ludhiana ਦੇ ਰਣ ਦੇ ਵਿੱਚ ਆਮ ਆਦਮੀ ਪਾਰਟੀ ਨੇ ਲਗਾਈ ਪੂਰੀ ਤਾਕਤ। ਪਾਰਟੀ ਉਮੀਦਵਾਰ ਸੰਜੀਵ ਅਰੋੜਾ ਦੇ ਲਈ ਮੰਗੀਆਂ ਗਈਆਂ ਵੋਟਾਂ। ਉੱਨੀ ਜੂਨ ਨੂੰ ਹੋਵੇਗੀ VOTING, ਤੇਈ ਨੂੰ ਨਤੀਜੇ। ludhiana 'ਚ ਦਿੱਲੀ ਦੇ ਮੁੱਖ ਮੰਤਰੀ ਰੇਖਾ ਗੁਪਤਾ ਦਾ ਚੋਣ ਪ੍ਰਚਾਰ। ਪੰਜਾਬ ਸਰਕਾਰ ਤੇ ਸਾਧੇ ਤਿੱਖੇ ਨਿਸ਼ਾਨੇ। ਆਮ ਆਦਮੀ ਪਾਰਟੀ ਨੇ ਕੀਤਾ ਪਲਟਵਾਰ, ਕਿਹਾ ਬੀਜੇਪੀ ਨੇ ਕਰਤਾਰਪੁਰ ਸਾਹਿਬ ਦੀ ਕੀਤੀ ਬੇਅਦਬੀ। ludhiana 'ਚ ਭਾਰਤ ਭੂਸ਼ਣ ਆਸ਼ੂ ਦੇ ਪੋਸਟਰ ਉਤਾਰਦੇ ਅਫਸਰ ਨੂੰ ਬਰਿੰਦਰ ਢਿੱਲੋਂ ਨੇ ਘੇਰਿਆ। ਸਖਤ ਇਤਰਾਜ਼ ਤੋਂ ਬਾਅਦ ਸਰਕਾਰੀ ਅਫਸਰ ਨੇ ਮੰਗੀ ਮੁਆਫੀ, ਕਿਹਾ ਮੈਨੂੰ ਲੱਗ ਗਿਆ ਭੁਲੇਖਾ। ਤਖਤ ਸ਼੍ਰੀ ਪਟਨਾ ਸਾਹਿਬ ਨੇ ਸੁਖਬੀਰ ਬਾਦਲ ਨੂੰ ਪੇਸ਼ ਹੋਣ ਦੇ ਲਈ ਦਿੱਤਾ ਵੀਹ ਦਿਨ ਦਾ ਹੋਰ ਸਮਾਂ। ਵੀਹ ਦਿਨ ਬਾਅਦ ਪੇਸ਼ ਨਾ ਹੋਣ ਤੇ ਹੋਵੇਗੀ ਧਾਰਮਿਕ ਕਾਰਵਾਈ। ਐਸਜੀਪੀਸੀ ਪ੍ਰਧਾਨ ਧਾਮੀ ਨੇ ਫੋਨ ਕਰਕੇ ਕੀਤੀ ਸੀ ਹੋਰ ਸਮੇਂ ਦੀ ਮੰਗ। ਮਹਾਰਾਸ਼ਟਰ ਦੇ ਪੁਣੇ ਦੇ ਵਿੱਚ ਵੱਡਾ ਹਾਦਸਾ। ਪੁਲ ਟੁੱਟਣ ਕਾਰਨ ਪਹਾੜੀ ਦੇ ਝਰਨੇ ਦੇ ਵਿੱਚ ਰੁੜੇ ਕਈ ਲੋਕ, ਚਾਰ ਲੋਕਾਂ ਦੀ ਮੌਤ ਦੀ ਖਬਰ। ਅਹਿਮਦਾਬਾਦ ਹਾਦਸੇ 'ਚ ਪਰਿਵਾਰਾਂ ਨੂੰ ਸੌਂਪੀਆਂ ਗਈਆਂ ਚੌਵੀ ਮ੍ਰਿਤਕ ਦੇਹਾਂ। ਹੁਣ ਤੱਕ ਸੰਤਾਲੀ ਲਾਸ਼ਾਂ ਦੀ ਹੋ ਚੁੱਕੀ ਹੈ ਸ਼ਨਾਖਤ। ਮਦਦ ਲਈ ਆਈਪੀਐਸ ਤੇ ਪੰਜ ਸੌ ਤੋਂ ਜ਼ਿਆਦਾ ਪੁਲਿਸ ਮੁਲਾਜ਼ਮ ਤੈਨਾਤ। ਸੋਨੀਪਤ ਦੇ ਸਿਵਲ ਹਸਪਤਾਲ ਦੇ ਵਿੱਚ ਜ਼ਬਰਦਸਤ ਹੰਗਾਮਾ। ਐਂਬੂਲੈਂਸ ਨਾ ਮਿਲਣ ਦੇ ਉੱਤੇ ਪਰਿਵਾਰ ਨੇ ਜਤਾਇਆ ਰੋਸ। ਬੱਚੇ ਦਾ ਇਲਾਜ ਕਰਵਾਉਣ ਹਸਪਤਾਲ ਪਹੁੰਚਿਆ ਸੀ ਪਰਿਵਾਰ। ਸਤਿ ਸ੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ। ਇਸ ਬੁਲੇਟਿਨ ਦਾ ਆਗਾਜ਼ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਅਸੀਂ ਕਰਾਂਗੇ ludhiana ਦੀ। ludhiana VOTING ਨੂੰ ਹੁਣ ਬਹੁਤਾ ਸਮਾਂ ਨਹੀਂ ਹੈ, ਜਾਂ ਉੱਨੀ ਤਰੀਕ ਨੂੰ ਵੋਟਾਂ ਪੈਣ ਜਾ ਰਹੀਆਂ ਨੇ ਔਰ ਇਸ ਕਰਕੇ ludhiana ਜ਼ਿਮਨੀ ਚੋਣ ਤੋਂ ਹੀ ਸ਼ੁਰੂ ਕਰਨ ਜਾ ਰਹੇ ਹਾਂ। ludhiana ਦਾ ਵੈਸਟ ਹਲਕਾ, ਪੱਛਮੀ ਹਲਕੇ ਦੇ ਵਿੱਚ ਵੋਟਾਂ ਪੈਣੀਆਂ ਨੇ ਉੱਨੀ ਤਰੀਕ ਨੂੰ ਤੇ ਪੱਛਮੀ ਹਲਕੇ ਦੇ ਲੋਕ ਚੁਣਨਗੇ ਆਪਣੇ ਉਮੀਦਵਾਰ ਨੂੰ ਜਾਂ ਆਪਣੇ ਐਮਐਲਏ ਨੂੰ। ਕੁਝ ਤਸਵੀਰਾਂ ਦੇ ਨਾਲ ਸ਼ੁਰੂਆਤ ਕਰਨ ਜਾ ਰਹੇ ਹਾਂ। ਉੱਨੀ ਤਰੀਕ ਨੂੰ ਵੋਟਾਂ ਪੈਣੀਆਂ ਤੇ ਉਸ ਤੋਂ ਪਹਿਲਾਂ ਪੂਰਾ ਜ਼ੋਰ ਹਰ ਪੋਲੀਟੀਕਲ ਪਾਰਟੀ ਦੇ ਵੱਲੋਂ ਲਗਾਇਆ ਜਾ ਰਿਹਾ ਹੈ। ludhiana ਦੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਨੇ ਆਪਣੀ ਪੂਰੀ ਤਾਕਤ ਲਗਾ ਦਿੱਤੀ ਹੈ। ਤੁਸੀਂ ਇਹ ਕਹਿ ਸਕਦੇ ਹੋ ਕਿ ਇਲੈਕਸ਼ਨ ਹੁਣ ਆਪਣੇ ਆਖਰੀ ਫੇਜ਼ ਦੇ ਵਿੱਚ ਪਹੁੰਚਿਆ ਹੋਇਆ ਹੈ। ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ludhiana ਪਹੁੰਚੇ ਹੋਏ ਨੇ, ਜਿਨ੍ਹਾਂ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹ ਵੀ ਚੋਣ ਪ੍ਰਚਾਰ ਦੀ ਕਮਾਨ ਸੰਭਾਲ ਰਹੇ ਨੇ। ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਵੀ ਉਹਨਾਂ ਨੇ ਕਮਾਨ ਸੰਭਾਲੀ ਤੇ ਇਸ ਦੇ ਨਾਲ ਹੀ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤਿਸ਼ੀ ਵੀ ਪਹੁੰਚੇ। ਉਧਰ ਹਰਭਜਨ ਸਿੰਘ ਵੀ ਖੂਬ ਇਸ ਵਾਰ ਸੰਜੀਵ ਅਰੋੜਾ ਦੇ ਲਈ, ਕਿਉਂਕਿ ਉਹਨਾਂ ਦੇ ਪਾਰਲੀਮੈਂਟ ਦੇ ਵਿੱਚ ਕੁਲੀਗ ਵੀ ਨੇ। ਸੰਜੀਵ ਅਰੋੜਾ ਮੌਜੂਦਾ ਸਮੇਂ 'ਚ ਰਾਜ ਸਭਾ ਮੈਂਬਰ ਨੇ, ਤਾਂ ਇੱਕ ਤਰੀਕੇ ਨਾਲ ਕੁਲੀਗ ਵੀ ਨੇ, ਤਾਂ ਉਹਨਾਂ ਦੇ ਵੱਲੋਂ ਵੀ ਪੂਰਾ ਮੋਰਚਾ ਸੰਭਾਲਿਆ ਗਿਆ ਹਰਭਜਨ ਸਿੰਘ ਦੇ ਵੱਲੋਂ। ਉਧਰ ਮੁੱਖ ਮੰਤਰੀ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਪੂਰੀ ਗਰਮੀ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ ਤੇ ਪਾਰਟੀ ਦੇ ਉਮੀਦਵਾਰ ਸੰਜੀਵ ਅਰੋੜਾ ਦੇ ਲਈ ਸਮਰਥਨ ਮੰਗਿਆ ਜਾ ਰਿਹਾ।
आशू जी तो अभी से ही झगड़ा कर रहे हैं। मैं टीवी पे देखती हूँ, रोज मान साहब को कुछ उल्टा सीधा कहते हैं, रोज कुछ उल्टा सीधा कहते हैं। अब रोज रोज गाली गलौच करने वाला, सीएम साहब से झगड़ा करने वाला, बताइए काम करवा पाएगा क्या? बताओ जी, काम करवा पाएगा? नहीं करवा पाएगा। तो इसलिए हमें उसे ही वोट देना है जो काम करवाएगा।
ਆਮ ਆਦਮੀ ਪਾਰਟੀ ਜਿਹੜੀ ਹੈ ਉਹ ਜਿਹੜੀ ਕੰਮਾਂ ਦੀ ਰਾਜਨੀਤੀ ਕਰਦੀ ਹੈ। ਅਸੀਂ ਧਰਮਾਂ ਦੀ ਰਾਜਨੀਤੀ ਨਹੀਂ ਕਰਦੇ, ਅਸੀਂ ਕੰਮਾਂ ਦੀ ਰਾਜਨੀਤੀ ਕਰਦੇ ਹਾਂ। ਅਸੀਂ ਸਿੱਖਿਆ ਦੀ ਗੱਲ ਕਰਦੇ ਹਾਂ, ਅਸੀਂ ਹਸਪਤਾਲਾਂ ਦੀ ਗੱਲ ਕਰਦੇ ਹਾਂ, ਅਸੀਂ ਰੋਜ਼ਗਾਰ ਦੀ ਗੱਲ ਕਰਦੇ ਹਾਂ, ਬਿਜਲੀ ਦੀ ਗੱਲ ਕਰਦੇ ਹਾਂ, ਪਾਣੀ ਦੀ ਗੱਲ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਉਹ ਮਸਲੇ ਜਿਹੜੇ ਸੱਤਰ ਸਾਲ ਤੋਂ ਖੜੇ ਨੇ, ਉਲਝੇ ਪਏ ਨੇ, ਉਹ ਠੀਕ ਰਹਿਣ, ਉਹ ਠੀਕ ਹੋ ਜਾਣ।
ਸੋ ਸਰਕਾਰ ਆਪਣੇ ਕੰਮ ਕਰ ਰਹੀ ਹੈ। ਮੈਨੂੰ ਅਪੀਲ ਹੈ, ਮੈਂ ਤੁਹਾਨੂੰ ਅਪੀਲ ਕਰਨੀ ਆਈ ਹਾਂ ਕਿ ਤੁਸੀਂ ਵੀ ਇੱਕ ਚੰਗੀ ਸਰਕਾਰ ਦਾ, ਚੰਗੇ ਇਨਸਾਨ ਦਾ ਸਾਥ ਦਿਓ ਤੇ ਜਿਹੜੀ ਆਪਦੀ ਵੋਟ ਹੈ ਉਹ ਇੱਕੇ ਨਿਸ਼ਾਨ ਯਾਦ ਰੱਖਣਾ, ਝਾੜੂ ਦਾ, ਝਾੜੂ ਦਾ ਬਟਨ ਦਬਾ ਕੇ ਆਇਓ।
ਬਦਲਾਵ ਦੀ ਵਾਰੀ ਹੈ। ਜੇ ਬਦਲਾਵ ਤੁਸੀਂ ਲਿਆਂਦਾ ਔਰ ਦੇਖੋ ਜਿਹੜੀ ਸਰਕਾਰ ਉਹਦਾ ਐਮਐਲਏ ਹੋਵੇ ਤਾਂ ਉਹਦਾ ਖੇਤਰ ਹਮੇਸ਼ਾ ਨਿਖਰਦਾ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਤੁਹਾਡਾ ਇੱਕ ਛੋਟਾ ਭਰਾ ਹੋਣ ਦੇ ਨਾਤੇ, ਤੁਹਾਡਾ ਆਪਣਾ ਹੋਣ ਦੇ ਨਾਤੇ ਇਹੀ ਕਵਾਂਗਾ ਕਿ ਉੱਨੀ ਤਰੀਕ ਨੂੰ ਨੰਬਰ ਇੱਕ ਦਾ ਬਟਨ ਦਬਾ ਕੇ ਸੰਜੀਵ ਅਰੋੜਾ ਜੀ ਨੂੰ ਨੰਬਰ ਇੱਕ ਜੇ ਬਣਾ ਦਿਓਗੇ ਤਾਂ ਤੁਹਾਡੇ ਚਾਰ ਗੁਣਾ ਕੰਮ ਪੱਕੀ ਗੱਲ ਆ ਹੋ ਜਾਣਗੇ, ਨਹੀਂ ਹੋਣਗੇ ਤਾਂ ਮੈਨੂੰ ਫੜਿਓ।
ਮੈਂ ਤੁਹਾਨੂੰ ਯਕੀਨ ਦਿਵਾਉਂਦਾ ਕਿ ਤਿੰਨ ਸਾਲ ਜਦੋਂ ਮੈਂ ਰਾਜ ਸਭਾ ਦਾ ਐਮਪੀ ਸੀ, ਮੈਂ ਸ਼ੌਕ ਨਾਲ ਕੰਮ ਕੀਤੇ। ਹੁਣ ਮੈਂ ਤੁਹਾਡਾ ਸਾਥ ਮੰਗ ਰਿਹਾ, ਤੁਹਾਡਾ ਸਹਿਯੋਗ ਮੰਗ ਰਿਹਾ, ਤੁਹਾਡੀ ਸਪੋਰਟ ਤੇ ਵੋਟ ਮੰਗ ਰਿਹਾ। ਹੁਣ ਸ਼ੌਕ ਦੇ ਨਾਲ ਮੇਰੇ ਉੱਤੇ ਜ਼ਿੰਮੇਵਾਰੀ ਵੀ ਆ ਗਈ। ਮੈਂ ਤੁਹਾਨੂੰ ਯਕੀਨ ਦਿਵਾਉਂਦਾ, ਆਉਣ ਵਾਲੇ ਟਾਈਮ 'ਚ ਚਾਰ ਗੁਣਾ ਕੰਮ ਕਰਕੇ ਤੁਹਾਨੂੰ ਦਿਖਾਵਾਂਗੇ।
ਤੇ ਦੂਜੇ ਪਾਸੇ ਬੀਜੇਪੀ ਵੀ ਪੂਰੀ ਤਾਕਤ ਲਗਾ ਰਹੀ ਹੈ। ਸੀਐਮ ਸੀਐਮ ਦਿੱਲੀ ਦੀ CM ਰੇਖਾ ਗੁਪਤਾ ਵੀ ਚੋਣ ਰਣ ਦੇ ਵਿੱਚ ਨਜ਼ਰ ਆਏ। ਉਹਨਾਂ ਦੇ ਅਰੋੜਾ ਦੇ ਉੱਤੇ ਦਿੱਤੇ ਗਏ ਬਿਆਨ ਤੇ ਸਿਆਸਤ ਭਖੀ। aman arora ਨੇ ਰੇਖਾ ਗੁਪਤਾ ਦੇ ਉੱਤੇ ਪਲਟਵਾਰ ਕੀਤਾ ਹੈ। ਸੀਐਮ ਰੇਖਾ ਦਾ ਬਿਆਨ ਛੋਟੀ ਸੋਚ ਨੂੰ ਦਰਸਾਉਂਦਾ ਹੈ। ਉਹਨਾਂ ਨੇ ਕਿਹਾ ਕਿ ਬੀਜੇਪੀ ਧਰਮ ਦੇ ਨਾਮ ਦੇ ਉੱਤੇ ਸਿਆਸਤ ਕਰ ਰਹੀ ਹੈ। aman arora ਦੀ ਸਟੇਟਮੈਂਟ ਹੈ ਤੇ ਉਹਨਾਂ ਨੇ ਵੀ ਕਿਹਾ ਕਿ ਹੁਣ ਬੀਜੇਪੀ ਨੇ SURNAME ਤੇ ਰਾਜਨੀਤੀ ਕਰਨੀ ਸ਼ੁਰੂ ਕਰ ਦਿੱਤੀ ਹੈ। ਸੀਐਮ ਰੇਖਾ ਨੇ ਅਰੋੜਾ ਸਮਾਜ ਦਾ ਅਪਮਾਨ ਕੀਤਾ ਹੈ। ਕਾਬਲੇ ਗੌਰ ਹੈ ਕਿ ਲੁਧਿਆਣਾ ਪਹੁੰਚੇ ਹੋਏ ਸਨ ਦਿੱਲੀ ਦੀ ਸੀਐਮ ਰੇਖਾ ਗੁਪਤਾ ਔਰ ਉਹਨਾਂ ਦੇ ਵੱਲੋਂ ਦਿੱਤੀਆਂ ਗਈਆਂ ਟਿੱਪਣੀਆਂ ਦੇ ਉੱਤੇ ਜ਼ਰੂਰ ਇਸ ਸਮੇਂ ਆਮ ਆਦਮੀ ਪਾਰਟੀ ਉਹਨਾਂ ਨੂੰ ਘੇਰ ਰਹੀ।
मैं उनको भी जवाब देना चाहती हूं जिन्होंने कहा कि गुप्ता नहीं टिकता। बताना चाहती हूं, ये गुप्ता है, काम करेगा पुख्ता, और किसी भी झाड़ू वालों का अरोड़ा बन नहीं सकता इनके लिए रोड़ा। समझ लीजिए, दिए पंजाब की जनता है, ludhiana की जनता है, समझ चुकी है। दिल्ली वालों को तो दस साल में समझ आई, पर पंजाब वाले असली घी और दूध पीते हैं, इनको जल्दी समझ में आ गई है। ये आपकी काठ की हांडी चढ़ने नहीं देंगे।
उनकी छोटी हल्की होछी सोच को दर्शाता है कि जहां वो पहले तो सिर्फ बीजेपी और बीजेपी के लीडर सिर्फ धर्म और मजहब के नाम की राजनीति करते थे, अब I think मेरे ख्याल से वो बिरादरियों की या सरनेम्स की राजनीति भी हल्के दर्जे पे जाके करने लग गए हैं। मैं ये मानता हूं कि हमारा समाज देश का ही और पंजाब का ऐसा है कि जहां पे चाहे अरोड़ा होए, चाहे गुप्ता हो, चाहे बंसल हो, चाहे सिद्धू होए, चाहे संधू होए, चाहे आ, कोई किसी मजहब फिरके किसी का भी होए, हम सब एक एक गुरु साहब के बच्चे हैं, एक परमात्मा के बच्चे हैं। ये उनकी।
ਤਾਂ ਸਿਆਸਤ ਹੋ ਰਹੀ ਹੈ, ਹਰ ਮੁੱਦੇ ਦੇ ਉੱਤੇ ਘੇਰਿਆ ਜਾ ਰਿਹਾ। ਉਧਰ ludhiana ਜ਼ਿਮਨੀ ਚੋਣ ਦੇ ਪ੍ਰਚਾਰ ਦੇ ਵਿੱਚ ਜੁਟੇ ਦਿੱਲੀ ਦੇ CM ਰੇਖਾ ਗੁਪਤਾ ਤੇ ਬੀਜੇਪੀ ਉਮੀਦਵਾਰ ਜੀਵਨ ਗੁਪਤਾ ਦੇ ਲਈ ਉਹਨਾਂ ਨੇ ਚੋਣ ਪ੍ਰਚਾਰ ਵੀ ਕੀਤਾ ਤੇ ਵੋਟਾਂ ਮੰਗੀਆਂ। CM ਰੇਖਾ ਗੁਪਤਾ ਨੇ ਆਮ ਆਦਮੀ ਪਾਰਟੀ ਦੇ ਉੱਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੇ ਲੋਕਾਂ ਦੇ ਨਾਲ ਝੂਠੇ ਵਾਅਦੇ ਕੀਤੇ ਨੇ, ਕਿਸਾਨਾਂ ਦੇ ਨਾਲ ਵਾਅਦੇ ਪੂਰੇ ਨਹੀਂ ਕੀਤੇ, ਵੀਆਈਪੀ ਕਲਚਰ ਖਤਮ ਨਹੀਂ ਕੀਤਾ, ਨਸ਼ੇ 'ਚ ਪੰਜਾਬ ਡੁੱਬਿਆ ਹੋਇਆ। ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਨੂੰ ਕਰਜ਼ੇ ਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਡੁਬੋਇਆ।
मोदी जी ने करतार सिंह कॉरिडोर, करतारपुर कॉरिडोर जो खोला, सिख समाज के लिए कितनी बड़ी बात थी। जब अफगानिस्तान अफगानिस्तान से गुरु ग्रंथ साहब जी को लेके आया गया, वो कितनी बड़ी बात थी। जब साहबजादों की का छब्बीस दिसंबर को वीर बाल दिवस मनाया गया, वो पूरे देश में कितना बड़ा महोत्सव बना। जब गुरु नानक साहब की साढ़े पाँच सौवीं जयंती को इतना भव्य स्वरूप दिया गया, वो हमारे पूरे के पूरे सिख समाज के लिए कितना बड़ा सम्मान था। एकमात्र वो व्यक्ति है जो सच में पंजाब के हित में, पंजाब पंजाबियों के सम्मान में काम करता है।
ਦਿੱਲੀ ਦੀ ਭਾਜਪਾ ਦੇ ਮੁੱਖ ਮੰਤਰੀ ਰੇਖਾ ਗੁਪਤਾ ਜੀ ਨੇ ਅੱਜ ਜਿਸ ਤਰੀਕੇ ਨਾਲ ਸਿੱਖਾਂ ਦੇ ਪਵਿੱਤਰ ਸਥਾਨ ਸ਼੍ਰੀ ਕਰਤਾਰਪੁਰ ਸਾਹਿਬ ਜਿਹਦਾ ਜ਼ਿਕਰ ਹਰੇਕ ਗੁਰੂ ਨਾਨਕ ਨਾਮ ਲੇਵਾ ਹਰ ਰੋਜ਼ ਆਪਣੀ ਅਰਦਾਸ 'ਚ ਕਰਦਾ ਹੈ, ਜਿਸ ਤਰ੍ਹਾਂ ਉਹਦੀ ਬੇਅਦਬੀ ਕੀਤੀ, ਸਤਿਕਾਰ ਨਾ ਦੇਣਾ, ਇਹ ਦਰਸਾਉਂਦਾ ਹੈ ਕਿ ਭਾਜਪਾ ਜਿਹੜੀ ਆ ਅੰਦਰੋਂ ਇਹਨਾਂ ਦੀ ਜਿਹੜੀ ਮਾਨਸਿਕਤਾ ਆ ਉਹ ਮੁਗਲਾਂ ਵਾਲੀ ਆ। ਉੱਪਰੋਂ ਜਿੰਨਾ ਮਰਜ਼ੀ ਇਹ ਦਿਖਾਵਾ ਕਰ ਲੈਣ। ਮੈਂ ਰੇਖਾ ਗੁਪਤਾ ਜੀ ਨੂੰ ਔਰ ਭਾਜਪਾ ਲੀਡਰਸ਼ਿਪ ਨੂੰ ਦੱਸਣਾ ਚਾਹੁੰਦਾ ਆ, ਸ਼੍ਰੀ ਕਰਤਾਰਪੁਰ ਸਾਹਿਬ ਉਹ ਜਗ੍ਹਾ ਹੈ ਜਿੱਥੇ ਗੁਰੂ ਨਾਨਕ ਸਾਹਿਬ ਨੇ ਆਪਣੀ ਜ਼ਿੰਦਗੀ ਦੇ ਅਠਾਰਾਂ ਸਾਲ ਗੁਜ਼ਾਰੇ ਤੇ ਤੁਸੀਂ ਉਸ ਕਰਤਾਰਪੁਰ ਸਾਹਿਬ ਨੂੰ ਵੀ ਸਤਿਕਾਰ ਨਹੀਂ ਸਕਦੇ ਦੇ ਸਕਦੇ ਔਰ ਤੁਸੀਂ ਪ੍ਰੈਸ ਕਾਨਫਰੰਸ ਕਹਿ ਰਹੇ ਹੋ ਕਰਤਾਰ ਸਿੰਘ। ਇਹ ਤੁਹਾਡਾ ਹੀ ਸਿੱਖਾਂ ਬਾਰੇ ਜਾਣਕਾਰੀ ਜਾਂ ਨਜ਼ਰੀਆ। ਸੋ ਪੰਜਾਬ ਦੇ ਲੋਕ ਗੁੰਮਰਾਹ ਨਹੀਂ ਹੋਣੇ, ਭਾਜਪਾ ਜਿੰਨਾ ਮਰਜ਼ੀ ਜਿਹੜਾ ਆ ਦਿਖਾਵਾ ਕਰ ਲੇ।
ਦਿੱਲੀ ਦੇ ਜਿਹੜੇ ਮੁੱਖ ਮੰਤਰੀ ਉਹ ਅੱਜ ਪੰਜਾਬ ਦੇ ਅੰਦਰ ਲੁਧਿਆਣਾ ਵੈਸਟ ਦੇ ਅੰਦਰ ਚੋਣ ਪ੍ਰਚਾਰ ਕਰਨ ਲਈ ਆਏ ਸੀ, ਪਰ ਲੇਕਿਨ ਉਹਨਾਂ ਨੂੰ ਪੰਜਾਬ ਦੇ ਇਤਿਹਾਸ ਬਾਰੇ, ਸ਼੍ਰੀ ਕਰਤਾਰਪੁਰ ਸਾਹਿਬ ਦੇ ਕੋਰੀਡੋਰ ਦੇ ਇਤਿਹਾਸ ਬਾਰੇ, ਗੁਰਦੁਆਰਾ ਸਾਹਿਬ ਬਾਰੇ ਭੋਰਾ ਵੀ ਗਿਆਨ ਨਹੀਂ ਸੀ। ਮੈਂ ਸਮਝਦਾ ਇਹ ਬਹੁਤ ਵੱਡੀ ਤੋਹੀਨ ਜਿਹੜੀ ਆ ਉਹਨਾਂ ਨੇ ਕੀਤੀ ਆ, ਗੁਰੂ ਸਾਹਿਬਾਨ ਦੀ ਤੋਹੀਨ ਕੀਤੀ ਆ। ਸੋ ਜਦ ਤੁਹਾਨੂੰ ਪਤਾ ਹੀ ਕੁਛ ਨਹੀਂ, ਤੁਸੀਂ ਪ੍ਰਚਾਰ ਕਰਨ ਲਈ ਆਏ ਹੋਗੇ, ਇੱਕ ਪਾਸੇ ਕਹਿ ਰਹੇ ਹੋ ਕਿ ਅਸੀਂ ਜਿੱਤ ਪ੍ਰਾਪਤ ਕਰਾਂਗੇ।
ਤਾਂ ਹਰ ਇੱਕ ਬਿਆਨ ਦੇ ਉੱਤੇ ਵਾਰ ਪਲਟਵਾਰ ਕੀਤਾ ਜਾ ਰਿਹਾ। ਉਧਰ ਕਾਂਗਰਸ ਪਾਰਟੀ ਦੇ ਪੋਸਟਰ ਹਟਾਉਣ ਨੂੰ ਲੈ ਕੇ ਵੀ ਵਿਵਾਦ ਹੁੰਦਾ ਹੋਇਆ ਨਜ਼ਰ ਆਇਆ ਐਤਵਾਰ ਦੇ ਦਿਨ, ਇਹ ਵੀ ਚਰਚਾ 'ਚ ਰਿਹਾ। ਲੁਧਿਆਣਾ ਦੇ ਵਿੱਚ ਬਰਿੰਦਰ ਢਿੱਲੋਂ ਨੇ ਸਰਕਾਰੀ ਅਫਸਰ ਨੂੰ ਘੇਰ ਲਿਆ। ਘਰ ਦੀ ਕੰਧ ਦੇ ਉੱਤੋਂ ਜਿਹੜੇ ਪੋਸਟਰ ਆਸ਼ੂ ਦੇ, ਭਾਰਤ ਭੂਸ਼ਣ ਆਸ਼ੂ ਦੇ ਹਟਾਏ ਜਾ ਰਹੇ ਸੀ, ਬਰਿੰਦਰ ਢਿੱਲੋਂ ਨੇ ਮੌਕੇ ਦੇ ਉੱਤੇ ਪਹੁੰਚ ਕੇ ਅਫਸਰ ਨੂੰ ਰੋਕਿਆ ਤੇ ਫਿਰ ਅਫਸਰ ਕਹਿੰਦੇ ਨਜ਼ਰ ਆਏ ਕਿ ਮੈਨੂੰ ਭੁਲੇਖਾ ਲੱਗ ਗਿਆ। ਵਿਵਾਦ ਵਧਣ ਦੇ ਉੱਤੇ ਪੋਸਟਰ ਦੁਬਾਰਾ ਵੀ ਲਗਾਏ ਗਏ। ਸਰਕਾਰੀ ਅਫਸਰ ਨੇ ਉੱਥੇ ਮੁਆਫੀ ਵੀ ਮੰਗੀ।
ਤੁਸੀਂ ਇਹ ਫਲੈਕਸ ਕਿਉਂ ਉਤਾਰਿਆ? ਨਹੀਂ ਮੈਡਮ ਨੇ ਕਿਉਂ ਲਾਓ ਫਿਰ ਵਾਪਸ ਮੇਰੀ ਕੰਧ ਲਾਓ, ਲਾਓ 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 ਵਾਪਸ। ਕਿਉਂ ਲਾਇਆ ਤੁਸੀਂ ਫਲੈਕਸ ਵੀ?
ਲਾਓ ਲਾਓ ਲਾਓ, ਜਿਹਨੇ ਤਾਰਿਆ ਉਹੀ ਲਾਓ। ਬੋਸ ਯਾਰ, ਤੂੰ ਫਲੈਕਸ ਲਾ ਦੇ ਵਾਪਸ।
ਲਾ ਦੇਣਾ ਸਿੱਧੀ ਗੱਲ।
ਲਾਓ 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 ਲਾਓ।
ਫਿਰ ਮੈਡਮ ਤੁਹਾਨੂੰ ਪਤਾ, ਤੁਸੀਂ ਤੁਸੀਂ ਰਿਸਪੌਂਸੀਬਲ ਅਫਸਰ ਹੋ, ਤੇ ਫਿਰ ਤੁਸੀਂ ਕੰਧ ਇਹ ਫਲੈਕਸ ਲਾਉਣ ਦਾ ਤੁਹਾਨੂੰ ਕਿਹਨੇ ਹੱਕ ਦਿੱਤਾ ਕਿ ਤੁਸੀਂ ਆਸ਼ੂ ਦੇ ਫਲੈਕਸ ਲਾਣੇ ਸਾਰੇ?
ਅਸੀਂ ਲਾਉਂਦੇ ਨਹੀਂ, ਅਸੀਂ ਲਾਉਂਦੇ ਨਹੀਂ ਵੀਰੇ, ਅਸੀਂ ਲਾਉਂਦੇ
ਨਹੀਂ, ਫਿਰ ਇਹ ਕਿਹਨੇ ਲਾਏ ਫਲੈਕਸ, ਕਿਉਂ ਲਾਇਆ ਮੈਨੂੰ ਦੱਸੋ?
ਇਹਨਾਂ ਕੁੜੀ ਨੂੰ ਲਾ, ਤੈਨੂੰ ਪਤਾ ਨਹੀਂ, ਇਹਨੂੰ ਲਾ ਦਿੰਦੇ।
ਨਹੀਂ, ਤੁਸੀਂ ਰਿਸਪੌਂਸ ਤੁਸੀਂ ਸੀ ਨਾ ਰਿਸਪੌਂਸੀਬਲ, ਉਹਨਾਂ ਨੂੰ ਨਹੀਂ ਪਤਾ।
ਮੈਂ ਤਾਂ ਆਹ ਲਾਇਆ ਜਿਹੜਾ ਜਿਹੜਾ ਹੈਗਾ।
ਜਿਹੜਾ ਨਹੀਂ ਕਿਉਂ ਲਾਇਆ? ਪੋਸਟਰ ਦੀ ਪਰਮਿਸ਼ਨ ਹੁੰਦੀ ਨਹੀਂ, ਇਹਦੀ ਕਦੀ ਪਰਮਿਸ਼ਨ ਹੁੰਦੀ?
ਇਹਦੀ
ਦੱਸੋ, ਆਹ ਮੇਰੀ ਕੰਧ ਆ।
ਨਹੀਂ, ਆਹ ਦੇਖੋ ਸ਼ਿਕਾਇਤਾਂ ਆ ਰਹੀਆਂ।
ਤੁਹਾਨੂੰ ਦਿਖਾਓ ਸ਼ਿਕਾਇਤ ਦਿਖਾਓ। ਤੁਸੀਂ ਫਲੈਕਸ ਲਾਇਆ ਕਾਂਗਰਸ ਪਾਰਟੀ ਦਾ, ਤੁਸੀਂ ਪਰਮਿਸ਼ਨ ਲੱਗੀ ਹੋਈ ਆ ਉਹ।
ਲਾਏ ਨਹੀਂ, ਲਾਈ ਨਹੀਂ, ਨਹੀਂ, ਪਰ ਇਹਦੀ ਤਾਂ ਲੋੜ ਹੀ ਨਹੀਂ ਹੁੰਦੀ ਪਰਮਿਸ਼ਨ।
ਨਹੀਂ ਲਾਈ, ਨਹੀਂ, ਮੈਂ ਕਹਿੰਦਾ ਤੁਸੀਂ ਇਹ ਫਲੈਕਸ ਕਿਉਂ ਲਾਇਆ ਮੈਨੂੰ ਇਹ ਦੱਸੋ। ਆਪਣਾ ਤੁਹਾਡਾ ਨਾਮ ਕੀ ਹੈ? ਤੁਸੀਂ ਆਪਣਾ ਨਾਮ ਦੱਸੋ।
ਨਹੀਂ, ਨਾਮ ਵੀ ਦੱਸਣਾ ਪੈਂਦੀ ਹੈ।
ਨਹੀਂ, ਤੁਸੀਂ ਤੁਸੀਂ ਸਰਕਾਰੀ ਅਫਸਰ ਹੋ?
ਹਾਂਜੀ ਹਾਂ।
ਤੇ ਫਿਰ ਸਰਕਾਰੀ ਅਫਸਰ ਆਪਣਾ ਨਾਮ ਦੱਸੇ, ਤੁਹਾਨੂੰ ਕਿਹਨੇ ਅਥਾਰਟੀ ਦਿੱਤੀ ਹੈ ਫਲੈਕਸ ਲਾਉਣ ਦੀ? ਅੱਛਾ ਇੱਕ ਮਿੰਟ, ਆਹ ਕੰਧ ਆਹ ਕੰਧ ਸਰਕਾਰੀ ਆ? ਇਹ ਕੰਧ ਸਰਕਾਰੀ ਆ?
ਇਹਦੇ ਬਾਰੇ ਤੁਹਾਨੂੰ ਨਹੀਂ, ਉਹਨਾਂ ਦੇ ਘਰ ਦੀ ਕੰਧ ਹੈ ਜੀ।
ਇਹ ਸਾਡੇ ਘਰ ਦੀ ਕੰਧ ਆ।
ਇਹਨਾਂ ਦਾ ਘਰ ਹੈ ਸਾਹਿਬ।
ਅੱਛਾ, ਮੈਂ ਮੇਰੇ ਮੇਰੇ ਮਾਸੜ ਜੀ ਦੇ ਘਰ ਦੀ ਕੰਧ ਆ।
ਖੈਰ, ਪੋਸਟਰ ਬਹੁਤ ਚਰਚਾ ਦੇ ਵਿੱਚ ਨੇ ਲੁਧਿਆਣਾ ਦੇ ਪੂਰੇ ਇਲੈਕਸ਼ਨ ਦੇ ਦੌਰਾਨ, ਔਰ ਖਾਸ ਤੌਰ ਤੇ ਕਾਂਗਰਸ ਦੇ ਪੋਸਟਰ। ਕਦੇ ਪੋਸਟਰਾਂ ਦੇ ਵਿੱਚ ਕੋਈ ਤਸਵੀਰ ਗਾਇਬ ਹੋ ਜਾਂਦੀ ਹੈ, ਕਦੇ ਕੋਈ ਲੱਗ ਜਾਂਦੀ ਹੈ, ਤੇ ਹੁਣ ਵਿਵਾਦ ਹੈ ਪੋਸਟਰ ਫਾੜਨ ਨੂੰ ਲੈ ਕੇ। ਅੱਗੇ ਵਧਦੇ ਹਾਂ, ਲੁਧਿਆਣਾ ਇਲੈਕਸ਼ਨ ਦੇ ਨਾਲ ਨਾਲ ਸਿਆਸਤ ਦੋ ਹਜ਼ਾਰ ਸਤਾਈ ਨੂੰ ਲੈ ਕੇ ਵੀ ਭਖਦੀ ਹੋਈ ਨਜ਼ਰ ਆ ਰਹੀ ਹੈ, ਜਦੋਂ ਵਿਧਾਨ ਸਭਾ ਚੋਣਾਂ ਪੂਰੇ ਪੰਜਾਬ ਦੇ ਵਿੱਚ ਹੋਣਗੀਆਂ। ਹੁਣ ਤਾਂ ਲੁਧਿਆਣੇ ਸਿਰਫ ਇੱਕ ਹਲਕੇ ਦੀਆਂ ਵੋਟਾਂ ਪੈ ਰਹੀਆਂ ਨੇ, ਤੇ ਦੋ ਹਜ਼ਾਰ ਸਤਾਈ ਦੇ ਵਿੱਚ ਕੌਣ ਕਿਹੜੇ ਪਾਸੇ ਖੜਾ ਹੋਏਗਾ ਦੋ ਹਜ਼ਾਰ ਪੱਚੀ ਦੇ ਵਿੱਚ ਕਹਿਣਾ, ਅੰਦਾਜ਼ਾ ਲਗਾਉਣਾ ਥੋੜਾ ਜਿਹਾ ਮੁਸ਼ਕਲ ਹੈ, ਖਾਸ ਤੌਰ ਤੇ ਅਕਾਲੀ ਦਲ ਤੋਂ ਬਾਗੀ ਹੋਏ ਆਗੂਆਂ ਨੂੰ ਲੈ ਕੇ। ਪਰ ਪਰਮਿੰਦਰ ਸਿੰਘ ਢੀਂਡਸਾ ਦੀ ਇੱਕ ਸਟੇਟਮੈਂਟ ਬਹੁਤ ਕਲੀਅਰ ਆਈ ਹੈ, ਜਿਸ ਦੇ ਵਿੱਚ ਉਹ ਦਾਅਵਾ ਕਰ ਰਹੇ ਨੇ ਕਿ ਅਕਾਲੀ ਦਲ 'ਚ ਸੁਖਬੀਰ ਬਾਦਲ ਦੇ ਨਾਲ ਬਿਲਕੁਲ ਨਹੀਂ। ਜੀ ਹਾਂ, ਪਰਮਿੰਦਰ ਸਿੰਘ ਢੀਂਡਸਾ ਨੇ ਅਕਾਲੀ ਦਲ ਦੇ ਵਿੱਚ ਜਾਣ ਤੋਂ ਕੋਰਾ ਇਨਕਾਰ ਕਰ ਦਿੱਤਾ ਹੈ ਤੇ ਕਿਹਾ ਕਿ ਸੁਖਬੀਰ ਬਾਦਲ ਦੀ ਅਗਵਾਈ ਵਾਲੇ ਅਕਾਲੀ ਦਲ ਦੇ ਵਿੱਚ ਨਹੀਂ ਜਾਵਾਂਗਾ। ਸੁਖਬੀਰ ਦੀ ਅਗਵਾਈ ਦੇ ਵਿੱਚ ਜਾਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਸੁਖਬੀਰ ਦੀ ਪ੍ਰਧਾਨਗੀ ਦੇ ਵਿੱਚ ਅਕਾਲੀ ਦਲ ਮਜ਼ਬੂਤ ਨਹੀਂ ਹੋ ਸਕਦਾ। ਇਹ ਪਰਮਿੰਦਰ ਸਿੰਘ ਢੀਂਡਸਾ ਦੀ ਸਟੇਟਮੈਂਟ। ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਨੇ ਅਕਾਲ ਤਖਤ ਦੇ ਹੁਕਮਨਾਮੇ ਦੀ ਉਲੰਘਣਾ ਕੀਤੀ ਹੈ। ਪਰਮਿੰਦਰ ਸਿੰਘ ਢੀਂਡਸਾ ਸਾਬਕਾ ਮੰਤਰੀ ਨੇ, ਅਕਾਲੀ ਦਲ ਦੀ ਸਰਕਾਰ ਦੇ ਸਮੇਂ ਫਾਈਨਾਂਸ ਮਿਨਿਸਟਰ ਰਹੇ ਨੇ ਤੇ ਉਹਨਾਂ ਦੇ ਵੱਲੋਂ ਇਹ ਸਟੇਟਮੈਂਟ ਜਾਰੀ ਕੀਤੀ ਗਈ ਹੈ। ਕਾਬਲੇ ਗੌਰ ਇਹ ਵੀ ਹੈ ਕਿ ਇੱਕ ਦਿਨ ਪਹਿਲਾਂ ਜਿਹੜੇ ਸਿਕੰਦਰ ਸਿੰਘ ਮਲੂਕਾ ਨੇ, ਉਹਨਾਂ ਨੇ ਪਾਰਟੀ ਦੇ ਵਿੱਚ ਵਾਪਸੀ ਕੀਤੀ ਔਰ ਇਸ ਵਿਚਾਲੇ ਇਹ ਜ਼ਰੂਰ ਕਿਆਸਰਾਈਆਂ ਲੱਗ ਰਹੀਆਂ ਸਨ ਕਿ ਹੋਰ ਆਗੂ ਵੀ ਆ ਸਕਦੇ ਨੇ। ਫਿਰ ਇੱਕ ਪਾਸੇ ਸੰਗਰੂਰ ਵਾਲਾ ਜ਼ਿਕਰ ਵੀ ਹੋਣ ਲੱਗ ਗਿਆ ਕਿ ਢੀਂਡਸਾ ਦੀ ਵੀ ਵਾਪਸੀ ਹੋ ਸਕਦੀ ਹੈ। ਸੁਖਦੇਵ ਸਿੰਘ ਢੀਂਡਸਾ ਤਾਂ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਉਹਨਾਂ ਦੇ ਬੇਟੇ ਪਰਮਿੰਦਰ ਸਿੰਘ ਢੀਂਡਸਾ ਇਸ ਸਮੇਂ ਸਿਆਸਤ ਦੇ ਵਿੱਚ ਸਰਗਰਮ ਜ਼ਰੂਰ ਨੇ, ਪਰ ਸਵਾਲ ਇਹੀ ਹੈ ਕਿ ਸਤਾਈ ਦੇ ਵਿੱਚ ਉਹਨਾਂ ਦੀ ਸਰਗਰਮੀ ਕਿਹੜੇ ਵਾਲੇ ਪਾਸੇ ਹੋਏਗੀ? ਬਾਗੀ ਧੜਾ ਕੋਈ ਨਵਾਂ ਪੋਲੀਟੀਕਲ ਜਿਹੜਾ ਧਿਰ ਉਹ ਖੜੀ ਕਰ ਦਿੰਦਾ ਹੈ, ਜਾਂ ਫਿਰ ਉਹ ਬੀਜੇਪੀ ਵਾਲੇ ਪਾਸੇ ਜਾਂਦੇ ਨੇ ਜਾਂ ਕਿਸੇ ਹੋਰ ਪਾਸੇ ਜਾਂਦੇ ਨੇ ਜਾਂ ਆਜ਼ਾਦ ਤੌਰ ਦੇ ਉੱਤੇ ਲੜਦੇ ਨੇ। ਪਰ ਫਿਲਹਾਲ ਉਹ ਕਹਿ ਰਹੇ ਨੇ ਕਿ ਅਕਾਲੀ ਦਲ ਦੇ ਵਿੱਚ ਮੈਂ ਨਹੀਂ ਜਾਵਾਂਗਾ। ਪਰਮਿੰਦਰ ਸਿੰਘ ਢੀਂਡਸਾ ਨੇ ਇਹ ਵੀ ਸਟੇਟਮੈਂਟ ਦਿੱਤੀ ਕਿ ਪਿਛਲੇ ਕੁਝ ਦਿਨਾਂ ਤੋਂ ਵੈਬ ਚੈਨਲਸ ਦਾ ਕੁਝ ਚਲਾ ਰਹੇ ਨੇ ਜਾਂ ਇਸ ਤਰੀਕੇ ਨਾਲ ਕਿਹਾ ਜਾ ਰਿਹਾ ਕਿ ਮੇਰੇ ਨਾਲ ਕੋਈ ਗੱਲ ਹੋ ਰਹੀ ਹੈ, ਤਾਂ ਉਹਨਾਂ ਨੇ ਸਾਰੀਆਂ ਕਿਆਸਰਾਈਆਂ ਦੇ ਉੱਤੇ ਫੁੱਲ ਸਟਾਪ ਫਿਲਹਾਲ ਦੇ ਲਈ ਲਗਾ ਦਿੱਤਾ। ਪਰ ਇਸ ਸਭ ਦੇ ਵਿਚਾਲੇ ਅਕਾਲੀ ਦਲ ਤੇ ਬੀਜੇਪੀ ਦੇ ਗਠਬੰਧਨ ਦੀ ਵੀ ਬਹੁਤ ਚਰਚਾ। ਮੈਂ ਜ਼ਿਕਰ ਕੀਤਾ ਨਾ ਕਿ ਇੱਕ ਪਾਸੇ ਤਾਂ ਲੁਧਿਆਣਾ ਹੈ ਤੇ ਦੂਜੇ ਪਾਸੇ ਦੋ ਹਜ਼ਾਰ ਸਤਾਈ ਹੈ, ਜਦੋਂ ਇੱਕ ਸੌ ਸਤਾਰਾਂ ਹਲਕਿਆਂ ਦੇ ਵਿੱਚ ਵੋਟਾਂ ਪੈਣੀਆਂ ਨੇ, ਤਾਂ ਉਸ ਸਮੇਂ ਕੀ ਹੋਏਗਾ? ਅਕਾਲੀ ਦਲ ਦੇ ਨਾਲ ਗੱਠਜੋੜ ਦੇ ਉੱਤੇ ਬੀਜੇਪੀ ਦੇ ਵੀ ਵੱਖੋ ਵੱਖਰੇ ਸੁਰ ਨੇ। ਅਕਾਲੀ ਦਲ ਦੇ ਨਾਲ ਗੱਠਜੋੜ ਨਹੀਂ ਹੋਏਗਾ, ਇਹ ਪ੍ਰਿਤਪਾਲ ਸਿੰਘ ਬਲੀਵਾਲ ਦੀ ਸਟੇਟਮੈਂਟ ਸਾਹਮਣੇ ਆਈ। ਉਹਨਾਂ ਨੇ ਵੀ ਕਿਹਾ ਕਿ ਕਿਸੇ ਵੀ ਸੂਰਤ ਦੇ ਵਿੱਚ ਗਠਬੰਧਨ ਨਹੀਂ ਹੋ ਸਕਦਾ। ਕਾਬਲੇ ਗੌਰ ਹੈ ਕਿ ਕੱਲ ਐਸ ਐਸ ਚੰਨੀ ਨੇ ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਦੇ ਸੰਕੇਤ ਦਿੱਤੇ ਸਨ। ਗੱਠਜੋੜ ਹੋਣ ਤੇ ਵੱਡੇ ਭਰਾ ਦੀ ਭੂਮਿਕਾ ਦੇ ਵਿੱਚ ਹੋਵੇਗੀ ਬੀਜੇਪੀ, ਇਹ ਦਾਅਵੇ ਕੀਤੇ ਜਾ ਰਹੇ ਸੀ ਤੇ ਬੀਤੇ ਦਿਨੀ ਬਲਵਿੰਦਰ ਸਿੰਘ ਭੁੰਦੜ ਨੇ ਵੀ ਸੰਕੇਤ ਦਿੱਤੇ ਸਨ। ਪਰ ਬੀਜੇਪੀ ਦੇ ਨਾਲ ਗੱਠਜੋੜ ਹੋਣ ਦੇ ਸੰਕੇਤ ਦੇ ਵਿਚਾਲੇ ਬੀਜੇਪੀ ਦੇ ਆਗੂਆਂ ਦੀਆਂ ਸਟੇਟਮੈਂਟਸ ਵੱਖਰੀਆਂ ਨੇ, ਅਲੱਗ-ਅਲੱਗ ਬਿਆਨ ਆ ਰਹੇ।
ਕੱਲ ਦੀ ਇੱਕ ਅਫਵਾਹ ਅਕਾਲੀ ਦਲ ਦੇ ਆਗੂਆਂ ਵੱਲੋਂ ਫੈਲਾਈ ਜਾ ਰਹੀ ਹੈ ਕਿ ਕੋਈ ਸਾਡੀ ਗੱਲਬਾਤ ਬੀਜੇਪੀ ਦੀ ਇਹਨਾਂ ਨਾਲ ਚੱਲ ਰਹੀ ਹੈ, ਇਹਨਾਂ ਦੇ ਕਿਸੇ ਲੀਡਰ ਨਾਲ ਚੱਲ ਰਹੀ ਹੈ ਜਾਂ ਇਹਨਾਂ ਦੇ ਕਿਸੇ ਅਕਾਲੀ ਦਲ ਦੇ ਗਰੁੱਪ ਨਾਲ ਚੱਲ ਰਹੀ ਹੈ। ਐਸੀ ਕੋਈ ਗੱਲ ਨਹੀਂ ਚੱਲ ਰਹੀ। ਸਾਡੀ ਸੀਨੀਅਰ ਲੀਡਰਸ਼ਿਪ, ਚਾਹੇ ਉਹ ਬੀਜੇਪੀ ਪੰਜਾਬ ਦੀ ਹੋਵੇ ਤੇ ਚਾਹੇ ਸਾਡੀ ਕੇਂਦਰ ਦੀ ਲੀਡਰਸ਼ਿਪ ਵੱਲੋਂ ਸਪਸ਼ਟ ਸੁਨੇਹਾ ਹੈ ਕਿ ਸਾਡੀ ਕਿਸੇ ਤਰ੍ਹਾਂ ਦੀ ਗੱਲਬਾਤ, ਕੋਈ ਸਮਝੌਤੇ ਦੀ ਗੱਲਬਾਤ ਕਿਸੇ ਵੀ ਅਕਾਲੀ ਗਰੁੱਪ ਨਾਲ, ਕਿਸੇ ਵੀ ਅਕਾਲੀ ਆਗੂ ਨਾਲ ਨਹੀਂ ਚੱਲ ਰਹੀ। ਇਹ ਸਪਸ਼ਟ ਸੁਨੇਹਾ ਹੈ ਕਿ ਦੋ ਹਜ਼ਾਰ ਸਤਾਈ ਦੀ ਜਿਹੜੀ ਇਲੈਕਸ਼ਨ ਆ, ਉਹ ਬੀਜੇਪੀ ਪੰਜਾਬ ਇਕੱਲਿਆਂ ਆਪਦੇ ਦਮ ਤੇ ਲੜੇਗੀ। ਜਿਹੜੀ ਕੱਲ ਮਲੂਕਾ ਸਾਹਿਬ ਨੇ ਅਕਾਲੀ ਦਲ ਛੱਡ ਕੇ ਅਕਾਲੀ ਦਲ 'ਚ ਵਾਪਸੀ ਕੀਤੀ ਆ, ਉਦੋਂ ਬਾਅਦ ਚਰਚਾ ਸ਼੍ਰੀ ਭੁੰਡਰ ਸਾਹਿਬ ਦੀ ਸਟੇਟਮੈਂਟ ਹੈ, ਅਸੀਂ ਸਿਰਿਓਂ ਉਸ ਚੀਜ਼ ਦਾ ਰੱਦ ਕਰਦੇ ਹਾਂ।
ਤੁਹਾਨੂੰ ਲੱਗਦਾ ਅਲਾਈਅੰਸ ਹੋਣਾ ਚਾਹੀਦਾ, ਲੋੜ ਹੈ?
ਸਾਡੇ ਜਿਹੜੇ ਮਸਲੇ ਆ, ਉਹਨੂੰ ਕੋਈ ਹੱਲ ਕਰ ਦੇ।
ਜੇ ਮਸਲੇ ਹੱਲ ਕਰਨ ਤੇ ਅਲਾਈਅੰਸ ਹੋ ਜਾਏਗਾ।
ਮਸਲੇ ਕੋਈ ਵੀ ਹੱਲ ਕਰ,
ਮਸਲੇ ਹੱਲ ਹੋ ਜਾਣ ਤਾਂ ਅਲਾਈਅੰਸ ਹੋ ਜਾਏਗਾ।
ਫਿਰ ਅੱਗੇ ਹੋ ਸਕਦੀ ਹੈ ਗੱਲ, ਅੱਗੇ ਅੱਗੇ ਸੋਚਿਆ ਜਾ ਸਕਦਾ।
ਫਿਰ ਅਲਾਈਅੰਸ ਕੀਤਾ ਜਾ ਕਿਹੜੇ ਕਿਹੜੇ ਮਸਲੇ ਆ ਜਿਨ੍ਹਾਂ ਤੋਂ ਕੀਤਾ ਤਾਂ ਅਲਾਈਅੰਸ ਹੋ ਜਾਏਗਾ?
ਸੋ ਮੈਨੀ। ਪਹਿਲ ਸਭ ਤੋਂ ਵੱਡਾ ਪਾਣੀ ਦਾ ਮਸਲਾ ਹੈ, ਬੰਦੀ ਸਿੱਖਾਂ ਦਾ ਮਸਲਾ ਹੈ, ਫੈਡਰਲ ਸਿਸਟਮ ਜਿਹੜਾ ਤਬਾਹ ਹੋ ਗਿਆ ਉਹਦਾ ਮਸਲਾ ਹੈ, ਇੰਡਸਟਰੀ ਦਾ ਮਸਲਾ ਹੈ, ਬਾਰਡਰ ਖੋਲ੍ਹਣ ਦਾ ਮਸਲਾ ਹੈ, ਫੌਜਾਂ ਦੀ ਭਰਤੀ ਦਾ ਮਸਲਾ ਹੈ। ਸੋ ਮੈਨੀ ਪ੍ਰੋਬਲਮਸ ਕ੍ਰੀਏਟ ਕਰ ਛੱਡੀਆਂ।
ਅਗਰ ਇਹ ਹੱਲ ਹੁੰਦੇ ਆ ਤਾਂ ਫਿਰ ਅਲਾਈਅੰਸ ਹੋ ਜਾਏਗਾ।
ਬਿਲਕੁਲ ਸੌ ਪਰਸੈਂਟ ਇਹ ਹੱਲ ਕਰਦੇ ਨੇ, ਸਾਨੂੰ ਤਾਂ ਲੋੜ ਹੀ ਨਹੀਂ ਕਰ
ਛੋਟੇ ਭਾਈ ਦੀ ਭੂਮਿਕਾ 'ਚ ਜਾਂ ਕਿਸ ਤਰੀਕੇ?
ਨੋ ਨੋ, ਰਹਿਣਾ ਵੱਡੇ ਭਾਈ ਹੈ।
ਖੈਰ, ਸਸਪੈਂਸ ਤਾਂ ਨਜ਼ਰ ਆ ਰਿਹਾ ਹੈ, ਪਰ ਇਸ ਸਿਆਸਤ ਦੇ ਵਿੱਚ ਕਿਹਾ ਜਾਂਦਾ ਹੈ ਕਿ ਕੁਝ ਵੀ ਹੋ ਸਕਦਾ ਹੈ, ਸਭ ਕੁਝ ਪੋਸੀਬਲ ਹੈ। ਜਿਹੜੇ ਅੱਜ ਕਹਿ ਰਹੇ ਨੇ ਕਿ ਅਸੀਂ ਵੀ ਨਹੀਂ ਜਾਣਾ, ਅਸੀਂ ਨਹੀਂ ਕਰਨਾ ਗਠਬੰਧਨ, ਹੋ ਸਕਦਾ ਗਠਬੰਧਨ ਹੋ ਜਾਏ। ਇਨਫੈਕਟ ਜਿਹੜੇ ਪੋਲੀਟੀਕਲ ਆਗੂ ਕਹਿ ਰਹੇ ਨੇ ਕਿ ਨਹੀਂ, ਅਸੀਂ ਉਸ ਧਿਰ 'ਚ ਨਹੀਂ ਜਾਣਾ, ਅਸੀਂ ਉਸ ਧਿਰ 'ਚ ਨਹੀਂ ਜਾਣਾ, ਉਹ ਵੀ ਉੱਥੇ ਖੜੇ ਹੋਏ ਆਉਣ ਵਾਲੇ ਟਾਈਮ 'ਚ ਨਜ਼ਰ ਆ ਸਕਦੇ ਨੇ। ਸਿਆਸਤ ਹੈ, ਪੋਸੀਬਿਲਿਟੀ ਹਰ ਚੀਜ਼ ਦੀ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਲੁਧਿਆਣਾ ਦੇ ਵਿੱਚ ਜ਼ਿਮਨੀ ਚੋਣ ਦਾ ਅਖਾੜਾ ਭਖਿਆ ਹੋਇਆ ਹੈ, ਜਿਸ ਦੀ ਵਜ੍ਹਾ ਨਾਲ ਵਾਰ ਪਲਟਵਾਰ ਦਾ ਸਿਲਸਿਲਾ ਜਾਰੀ ਹੈ। ਇਸ ਵਿਚਾਲੇ ਲੁਧਿਆਣਾ ਪਹੁੰਚੇ ਸੁਖਬੀਰ ਬਾਦਲ ਨੇ ਕਿਹਾ ਕਿ ਪੰਜਾਬ ਨੂੰ ਸਖਤ ਮੁੱਖ ਮੰਤਰੀ ਚਾਹੀਦਾ ਜੋ ਡੰਡਾ ਵੀ ਚਲਾਵੇ, ਜਿਸ ਤੇ ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਪਲਟਵਾਰ ਕੀਤਾ।
ਆਪਣੇ ਪੰਜਾਬ ਦੀ ਰੈਪੂਟੇਸ਼ਨ ਬਾਹਰ ਬਹੁਤ ਖਰਾਬ ਹੋ ਗਈ ਕਿ ਸਾਰੇ ਨਸ਼ਾ ਕਰਦੇ ਆ। ਆਹ ਇੱਕ ਬਹੁਤ ਵੱਡੀ ਬਿਮਾਰੀ ਹੈ। ਦੇਖੋ, ਇਹਨੂੰ ਸਟਰੋਂਗਲੀ ਡੀਲ ਕਰ ਸਕਦਾ ਪੁਲਿਸ ਜੇ ਚਾਹੇ। ਚਾਹੀਦਾ ਮੁੱਖ ਮੰਤਰੀ ਡਾਂਗ ਫੇਰਨ ਵਾਲਾ।
ਮਾਨ ਵਰਗਾ ਮੁੱਖ ਮੰਤਰੀ ਪੰਜਾਬ ਨੂੰ ਮਿਲਿਆ ਨਾ, ਇਹ ਬੜੀ ਚੰਗੀ ਗੱਲ ਹੈ ਕਿ ਜਿਹੜੇ ਦ੍ਰਿੜ ਇਰਾਦੇ ਦੇ ਨਾਲ ਘੱਟੋ ਘੱਟ ਜਿਹੜੀ ਇਹ ਨਸ਼ੇ ਦੀ ਜਿਹੜੀ ਇਹ ਤੁਸੀਂ ਇਹ ਵਹਿਣ ਵਗਾਏ ਸੀ ਪੁਰਾਣੀਆਂ ਸਰਕਾਰਾਂ ਨੇ, ਉਹਨੂੰ ਠੱਲ ਤਾਂ ਪਾ ਰਹੇ ਆ, ਉਹਨੂੰ ਠੱਲ ਤਾਂ ਪਾ ਰਹੇ ਆ ਨਾ, ਰੋਕ ਤਾਂ ਰਹੇ ਆ, ਜ਼ੋਰ ਤਾਂ ਲਾ ਰਹੇ ਆ। ਸੰਗਤ ਸਾਥ ਦੇ ਰਹੀ ਹੈ, ਪੰਜਾਬ ਦੇ ਲੋਕ ਸਾਥ ਦੇ ਰਹੇ ਨੇ, ਖੁਸ਼ ਨੇ। ਅੱਜ ਜੇ ਬਲਡੋਜ਼ਰ ਚੱਲ ਰਹੇ ਨੇ ਨਾ, ਅੱਜ ਜੇ ਬਲਡੋਜ਼ਰ ਚੱਲ ਰਹੇ ਨੇ ਤਾਂ ਉਹਨਾਂ ਜਿਨ੍ਹਾਂ ਨੇ ਨਸ਼ੇ ਦੇ ਨਾਲ ਲੋਕਾਂ ਦੇ ਬੱਚਿਆਂ ਦੇ ਖੂਨ ਦੇ ਨਾਲ ਜਿਹੜੀਆਂ ਰਜਿਸਟਰੀਆਂ ਕਰਵਾਈਆਂ ਸੀ, ਨਜਾਇਜ਼ ਕਲੋਨੀਆਂ, ਜਿਨ੍ਹਾਂ ਨੇ ਜਿਨ੍ਹਾਂ ਨੇ ਕੋਈ ਪਰਮਿਸ਼ਨਾਂ ਨਹੀਂ ਸੀ ਲਿੱਤੀਆਂ, ਜਿਨ੍ਹਾਂ ਨੇ ਲੋਕਾਂ ਦੀਆਂ ਜ਼ਮੀਨਾਂ ਦੱਬ ਦੱਬ ਕੇ ਕਬਜ਼ੇ ਕਰ ਕਰਕੇ ਕੋਠੀਆਂ ਬਣਾਈਆਂ ਸੀ, ਅੱਜ ਜੇ ਉਹਨਾਂ ਤੇ ਪੀਲਾ ਪੰਜਾ ਚੱਲ ਰਿਹਾ ਨਾ, ਤੇ ਸਰਦਾਰ ਭਗਵੰਤ।